70,000 ਦਾ ਟਰੈਕਟਰ ਮਿੱਤਰੋ ਇਹ ਮਿਲ ਜੂ।
ਮੌਕੇ ਤੇ ਮਾਣ ਤਾਣ ਹੋਰ ਵੀ ਕਰਦਾ, ਹੋਰ ਵੀ ਕਰਦਾ।
ਠੀਕ ਹੈ, ਮਾਣ ਤਾਨ ਹੋਰ ਵੀ ਹੋ ਜੂ। 20 ਮਾਡਲ ਆ, ਮਾਰ ਕੇ ਦੇਖੋ ਪਹਿਲਾਂ ਤਾਂ। ਜਿਵੇਂ ਕਿਸੇ ਵੀਰ ਦਾ ਜਿਹਦਾ ਚਲਾਇਆ ਵਾ, ਪੂਰਾ ਸਮਾਈ ਦੇ ਵਿੱਚ ਚਲਾਇਆ ਵਾ, ਜਿਵੇਂ 4 ਸਾਲ ਹੋ ਗਏ ਟਰੈਕਟਰ ਨੂੰ ਆਏ ਨੂੰ, 895 ਘੰਟੇ ਟਰੈਕਟਰ ਚੱਲਿਆ ਜੀ ਇਹ। 30,000 ਰੁਪਿਆ ਰੇਟ ਹੈ ਟਰੈਕਟਰ ਦੇ ਵਿੱਚੋਂ ਘੱਟ।
ਇਹਦੇ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਇਹ ਮੰਡੀ ਹਰ ਬੁੱਧਵਾਰ ਵਾਲੇ ਦਿਨ ਲੱਗਦੀ ਹੈ ਤੇ 2 ਨੰਬਰ ਪਲਾਟ ਦੇ ਵਿੱਚ ਬਾਈ ਕੁਲਵੀਰ ਕੋਲ ਪਹੁੰਚੇ ਆ। ਚੌਂਕ ਨਹੀਂ ਮਾਰਦੀ ਕਰੀ ਕੈਮਰਾ। ਚੌਂਕ ਤੋਂ ਮਿੱਤਰੋ ਜਦੋਂ ਤੁਸੀਂ ਅੰਦਰ ਨੂੰ ਆਓਗੇ ਤੇ ਇਧਰਲੀ ਸਾਈਡ 2 ਨੰਬਰ ਪਲਾਟ ਆ। 2 ਨੰਬਰ ਪਲਾਟ ਦੇ ਵਿੱਚ ਵੀਰ ਮੰਡੀ ਲਾਉਂਦਾ ਤੇ ਅੱਜ ਤੁਹਾਨੂੰ ਟਰੈਕਟਰ ਦਿਖਾਉਣੇ ਆ ਘੱਟ ਤੇਲ ਖਰਚੇ ਵਾਲੇ ਸੋਨਾਲੀਕਾ 35 ਤੇ ਇਕੱਲੇ 35 ਹੀ ਦਿਖਾਵਾਂਗੇ ਅੱਜ, ਕਿ ਨਹੀਂ ਕੁਲਵੀਰ?
ਹਾਂਜੀ ਬਾਈ, ਵਧੀਆ ਬਾਈ।
ਹੋਰ ਘਰ ਪਰਿਵਾਰ ਲੋਟ ਆ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਇਹ ਆ ਬਾਈ ਕੁਲਵੀਰ ਮਿੱਤਰੋ, ਜਿਵੇਂ ਕਹਦੀਏ ਰੇਟ ਸਾਰੀ ਮੰਡੀ ਨਾਲੋਂ ਵੱਖ ਹੁੰਦਾ ਬਾਈ ਦਾ। ਜਿਵੇਂ ਕਹਦੀਏ ਟਰੈਕਟਰ ਸਾਫ ਸੁਥਰੇ ਤੇ ਘੱਟ ਚੱਲੇ ਤੇ ਕਿਸਾਨ ਵੀਰ ਤੇ ਲੈ ਕੇ ਆਉਂਦਾ। ਬੱਸ ਵਾਲਾ ਵੀ ਕਹਿੰਦਾ ਵੀ ਖੜ ਜਾਓ ਵਾਲੇ ਹਨਾ। ਤੇ ਆਹ ਕਿੰਨਾ ਮਾਡਲ ਆ ਕੁਲਵੀਰ?
ਇਹ 20 ਮਾਡਲ ਆ ਬਾਈ,
ਸੋਨਾਲੀਕਾ DI 35 20 model ਦੇ ਵਿੱਚ ਆ ਤੇ ਟਾਇਰ ਟੂਰ ਚੰਗੇ ਪਏ ਆ ਮਿੱਤਰੋ, ਚੌਕੜਾ ਗੁਡੀਅਰ ਦਾ ਲੱਗਿਆ ਵਾ।
ਟੌਪ ਦਾ, ਨਾਲ ਦਾ ਹੀ ਸਾਰਾ ਕੁਝ ਬਾਈ,
ਠੀਕ ਹੈ, 20 ਮਾਡਲ ਆ ਤੇ 20 ਮਾਡਲ।
ਨਾਲ ਦਾ ਹੀ ਹੈ, ਟਾਇਰ ਟੂਰ ਸਾਰਾ ਕੁਝ, ਗਿਣਤੀ ਦੇ ਘੰਟੇ ਚੱਲਿਆ ਵੇ।
ਇੱਧਰ ਮਾਰ ਕਰੀ ਕੈਮਰਾ, ਜਿਹੜੀ ਚੀਜ਼ ਮੈਨੂੰ ਦਿਸ ਗਈ।
ਕਿਹੜੀ
ਦੇਖੋ ਮਿੱਤਰੋ,
ਆ ਸੇ
20 ਮਾਡਲ ਆ, ਮਾਰ ਕੇ ਦੇਖੋ ਪਹਿਲਾਂ ਤਾਂ। ਜਿਵੇਂ ਕਿਸੇ ਵੀਰ ਦਾ ਜਿਹਦਾ ਚਲਾਇਆ ਵਾ, ਪੂਰਾ ਸਮਾਈ ਦੇ ਵਿੱਚ ਚਲਾਇਆ ਵਾ, ਜਿਵੇਂ 4 ਸਾਲ ਹੋ ਗਏ ਟਰੈਕਟਰ ਨੂੰ ਆਏ ਨੂੰ। ਜੇ ਤੁਹਾਨੂੰ ਕੱਲਾ ਨੇੜੇ ਕਰਕੇ ਕੱਲਾ ਪੰਪ ਜਿਹਾ ਦਿਖਾਉਣਾ ਹੋਵੇ ਤੇ ਇੱਥੋਂ ਕਹਿ ਦਈਏ ਵੀ ਅੰਦਾਜ਼ਾ ਲਾ ਲਓ ਤੁਸੀਂ, ਉਹਦੀ ਕਹਿ ਦੋਗੇ ਵੀ 24 25 ਮਾਡਲ ਟਰੈਕਟਰ ਆ, 24 23 24 ਹਨਾ। ਤੇ ਪੰਪ ਪੰਪ ਪੂਰਾ ਸਾਫ਼ ਤੇ ਚੰਗਾ ਟਰੈਕਟਰ ਪਿਆ। ਤੇ ਡਿਮਾਂਡ ਕਿੰਨੇ ਘੰਟੇ ਚੱਲਿਆ?
ਗਿਣਤੀ ਦੇ ਘੰਟੇ ਚੱਲਿਆ ਵੇ, ਚੈੱਕ ਕਰੋ।
ਚਲੋ ਤੂੰ ਦੇਖ ਹੁਣ ਤਾਂ ਤੂੰ ਚੜ, ਕਿਉਂਕਿ ਕੈਮਰਾ ਤੇਰੇ ਹੱਥ 'ਚ ਆ, ਮੇਰੇ ਚੜਨ ਤੇ ਤੇਰੇ ਚੜਨ 'ਚ ਬਹੁਤ ਫਰਕ ਆ ਹੁਣ, ਕਿ ਨਹੀਂ? ਬਾਕੀ ਕਹਿੰਦੇ ਵੱਡੀ ਉਹ ਲਈ ਫਿਰਦਾ ਨਾਲ।
895
895 ਘੰਟੇ ਟਰੈਕਟਰ ਚੱਲਿਆ ਜੀ ਇਹ DI 35 ਤੇ ਹੁਣ ਇਹਦੀ ਡਿਮਾਂਡ ਹੈਗੀ ਆ 4,55,000 ਰੁਪਈਆ। ਕਿੰਨੇ ਕੁ ਦਾ ਬਣ ਜੂ ਇਹ? ਇਹਦਾ ਹੋ ਗਈ ਡਿਮਾਂਡ। ਇਹ ਘੁੰਮਦਾ ਨਹੀਂ, ਨਹੀਂ ਤੈਨੂੰ ਘੁਮਾ ਦਿੰਦੇ। ਠੀਕ ਆ, ਚੱਕ। 4,55,000 ਡਿਮਾਂਡ ਆ, 20 ਮਾਡਲ ਆ, 895 ਘੰਟੇ ਟਰੈਕਟਰ ਚੱਲਿਆ। ਕਿੰਨੇ ਕੁ ਦਾ ਬਣ ਜੂ ਇਹ?
ਇੱਕੋ ਹੀ ਰੇਟ ਦੇ ਦੇ, 4.25 ਲੱਖ।
ਜਮਾ ਇੱਕ 4.25 ਲੱਖ ਦਾ ਟਰੈਕਟਰ ਮਿਲ ਜੂ ਮਿੱਤਰੋ। 30,000 ਰੁਪਿਆ ਰੇਟ ਹੈ ਟਰੈਕਟਰ ਦੇ ਵਿੱਚੋਂ ਘੱਟ ਜੂ ਤੇ HR number ਦੇ ਵਿੱਚ ਆ।
ਇਹਦੇ ਚ ਨਾ ਪੰਜੀ ਵੱਧ ਨਾ ਪੰਜੀ ਘੱਟ ਬਾਈ, ਨਵਾਂ ਹੈ, ਜਮਾ ਓਕੇ ਹੈ, ਸਰਸਾ ਨੰਬਰ ਹੈ, ਐਨਓਸੀ ਦੇਵਾਂਗੇ
ਤੇ ਇੰਜਣ ਗੇਅਰ ਓਕੇ, ਕਾਗਜ਼ ਪੱਤਰ, ਕਾਗਜ਼ ਪੱਤਰ NOC ਦੇਣਗੇ ਵੀਰ ਹੋਣੀ। ਸਰਸਾ ਨੰਬਰ ਆ ਤੇ ਹਰਿਆਣਾ ਨੰਬਰ ਤੇ ਲੋਨ ਵੀ ਹੋ ਜਾਂਦਾ।
ਜਮਾ ਬਾਈ ਜਮਾ।
ਤੇ ਆ ਅੱਗੇ ਆ ਗਿਆ ਮਿੱਤਰੋ 21 ਮਾਡਲ।
ਮਿੰਨੀ 35 ਘੋੜਾ ਬੰਪਰ ਲੱਗਿਆ ਵਾ ਤੇ ਟਾਇਰ ਆ ਜਿਹੜੇ ਜਮਾਂ ਨਵੇਂ ਆ, ਦੇਖੋ ਜੇਕੇ ਦੇ ਟਾਇਰ ਲੱਗਿਆ, ਨਾਲ ਦਾ ਸਾਰਾ ਕੁਝ ਜਿਵੇਂ ਕਹਦੀਏ ਮੈਟ ਮੂਡ।
ਨਾਲ ਦਾ ਸਾਰਾ ਕੁਝ ਇਹਦੇ ਵੀ।
ਦੇਖੋ ਇਧਰ ਪੂਰੀ ਸਮਾਈ ਦੇ ਵਿੱਚ ਹੀ ਟਰੈਕਟਰ ਇਹ ਆਇਆ ਲੱਗਦਾ ਮਿੱਤਰੋ, ਤੇ ਕੰਡੀਸ਼ਨ ਟਰੈਕਟਰ ਦੀ ਪੂਰੀ ਚੰਗੀ ਪਈ ਆ। 21 ਮਾਡਲ ਆ ਤੇ ਆਹ ਚੀਜ਼ਾਂ ਇਹਦੇ ਵੀ ਉਵੇਂ ਪਈਆਂ ਅਜੇ ਤੱਕ, ਜਿਵੇਂ ਕਹਿੰਦੀ ਚਾਬੀ ਨਹੀਂ ਲੱਗੀ।
ਇਹ 35 HP ਚ ਹੈ, ਉਹ 39 HP ਚ ਹੈ।
ਠੀਕ ਹੈ, ਉਹ 39 ਚ ਆ, ਇਹ 35 ਚ ਆ।
ਇਹ 35 ਚ ਹੈ। ਇਹ ਸੈਂਟਰ ਗੇਅਰ ਆ ਗਿਆ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਹੈ,
ਠੀਕ ਹੈ, ਠੀਕ ਹੈ। ਤੇਲ ਬ੍ਰੇਕਾਂ, centre gear, power steering, mileage master, ਤੇਲ ਖਰਚਾ ਘੱਟ ਜਿਹਨੂੰ ਕਹਦੀਏ ਹਨਾ, ਤੇਲ ਖਰਚਾ ਪੂਰਾ ਘੱਟ ਆ।
ਮਾਈਲੇਜ ਮਾਸ ਘੱਟ।
ਤੇ ਇਹਦੀ ਡਿਮਾਂਡ ਹੈਗੀ ਆ 4,29,000 ਰੁਪਈਆ। ਤੇ ਹੁਣ ਇੱਧਰ ਕੀ ਕਹਿੰਦਾ ਜੱਥਾ, ਇਹ ਕਿੰਨੇ ਕੁ ਦਾ ਬਣ ਜੂ? ਪੰਜਾਬ ਨੰਬਰ ਦੇ ਵਿੱਚ ਆ, PB 69 number ਹੈ ਟਰੈਕਟਰ ਦਾ।
ਇਹਦਾ ਇੱਕੋ ਹੀ ਗੱਲ, 4 ਲੱਖ ਰੁਪਏ।
4 ਲੱਖ ਰੁਪਏ ਦਾ ਮਿੱਤਰੋ, 29,000 ਰੁਪਈਆ Discount ਇਹ ਟਰੈਕਟਰ ਦੇ ਵਿੱਚੋਂ ਹੋ ਜੂ। ਤੇ ਜੇ ਘੋੜਾ ਬੰਪਰ ਜਦੋਂ ਲੱਗ ਜਾਂਦਾ, ਉੱਥੇ ਹੀ ਪਤਾ ਲੱਗ ਜਾਂਦਾ ਵੀ ਸੌਂਕੀ ਬੰਦੇ ਦਾ ਟਰੈਕਟਰ ਆ ਇਹ ਹਨਾ, ਕਿਉਂਕਿ ਹਰ ਬੰਦਾ ਲਾਉਂਦਾ ਨਹੀਂ।
ਘੋੜਾ ਬੰਪਰ ਐਡਾ ਸਸਤਾ ਨਹੀਂ ਲੱਗਦਾ ਢਿੱਲੋਂ, ਇਹ ਵੀ ਚੀਜ਼ ਕਢਾ ਦਿੰਦਾ ਕੱਲਾ।
ਤਾਂ ਹੀ ਗੱਲ ਕਹੀ ਆ ਵੀ ਜਦੋਂ ਆਹ ਲੱਗਦਾ ਨਾ, ਇਹ ਕੋਈ ਸੌਂਕੀ ਬੰਦਾ ਹੀ ਲਾਉਂਦਾ ਹੈਗਾ, ਆਮ ਬੰਦਾ ਨਹੀਂ ਛੇਤੀ ਛੇਤੀ ਹੱਥ ਪਾਉਂਦਾ।
ਨਾਰਮਲ 5-6000 ਚ ਪੈ ਜਾਂਦਾ,
ਠੀਕ ਹੈ, 5-6 ਹਜ਼ਾਰ ਚ ਤਾਂ ਨਾਰਮਲ ਪੈ ਜਾਂਦਾ ਮਿੱਤਰੋ।
ਨਾਰਮਲ ਪੈ ਜਾਂਦਾ। ਹੈਵੀ ਜਿੰਨਾ ਮਰਜ਼ੀ ਤਿਆਰ ਕਰਵਾ ਲਓ, ਉਹ ਤਾਂ ਉਦੋਂ ਉੱਤੇ ਆ
ਤੇ ਕਾਗਜ਼ ਪੱਤਰ ਓਕੇ ਮਿਲਣਗੇ। ਤੁਹਾਡੇ ਕੋਲ ਪੁਰਾਣਾ ਟਰੈਕਟਰ ਉਹ ਵੀ ਕੱਟਿਆ ਜਾਊ ਤੇ ਲੋਨ ਦੀ ਸੁਵਿਧਾ ਹੈਗੀ ਆ।
ਜਮਾ ਵੀ। ਲੋਨ ਦੀ
HR number ਤੇ ਵੀ ਹੋ ਜੂ, PB number ਤੇ ਵੀ ਹੋ ਜੂ, ਕਿ ਨਹੀਂ? ਤੇ ਕੰਡੀਸ਼ਨ ਦੇਖੋ ਮਿੱਤਰੋ, ਟਰੈਕਟਰ ਪੂਰਾ ਚੰਗਾ। ਤੇ ਹੁਣ ਜਦੋਂ 35 35 ਕਰਦੇ ਹੋਣੇ ਆ ਤੇ ਤੁਸੀਂ ਕਹਿੰਦੇ ਹੋਗੇ 20 21 ਤੇ ਲਈ ਫਿਰਦੇ ਆ, ਤੇ ਹੁਣ ਤੁਹਾਨੂੰ ਉਦੋਂ ਥੋੜਾ ਡਾਊਨ ਮਾਡਲ ਵੀ ਦਿਖਾ ਦਿੰਨੇ ਆ ਹਨਾ।
ਨਵਾਂ ਟਰੈਕਟਰ ਹੈ ਢਿੱਲੋਂ,
ਇਹ ਹੈਗਾ ਜੀ 15 ਮਾਡਲ ਸੋਨਾਲੀਕਾ DI 35, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਦੇਖੋ ਟਰੈਕਟਰ।
ਸਿੰਪਲ ਸਟੀਅਰਿੰਗ ਹੈ, ਸੁੱਕੀਆਂ ਬ੍ਰੇਕਾਂ 'ਚ ਹੈ
ਠੀਕ ਹੈ, ਤੇਲ ਬ੍ਰੇਕਾਂ 'ਚ ਆ, ਸਾਈਡ ਗੇਅਰ ਆ।
ਨਾ, ਸੁੱਕੀਆਂ 'ਚ ਆ ਬਾਈ, ਸੁੱਕੀਆਂ 'ਚ, ਸੁੱਕੀਆਂ ਬ੍ਰੇਕਾਂ 'ਚ ਹੈ ਇਹ।
ਠੀਕ ਹੈ,
ਸਿੰਪਲ ਸਟੀਅਰਿੰਗ ਹੈ, ਇਹ ਸਿੰਪਲ ਟਰੈਕਟਰ ਹੈ ਜਮਾ, ਬੇਸ ਮਾਡਲ ਹੈ।
ਸਿੰਪਲ ਜਮਾ ਸਿੰਪਲ ਟਰੈਕਟਰ ਆ, ਜਿਵੇਂ ਕਹਦੀਏ ਬੇਸ ਮਾਡਲ। ਠੀਕ ਹੈ,
ਤੇ ਟਰੈਕਟਰ ਇਹ ਵੀ ਨਵਾਂ ਪਿਆ ਹੈਗਾ, ਆ ਨਟਾਂ ਨੁਟਾਂ ਦਾ ਨਿਕਲ ਉਵੇਂ ਹੀ ਪਿਆ ਹੈਗਾ, ਪਿਛਲੇ ਰਿਮਾਂ ਤੇ ਮਾਰ ਧੋਣ ਵਾਲਾ ਹੀ ਪਿਆ ਹੈ ਟਰੈਕਟਰ, ਧੋਤਾ ਹੀ ਨਹੀਂ ਹਟਾ,
ਠੀਕ ਹੈ, ਠੀਕ ਹੈ, ਨਿਕਲ ਨੂੰ। ਠੀਕ ਹੈ, ਜਿਵੇਂ ਕਹਦੀਏ ਹਜੇ ਸਮਾਰ ਕੇ ਧੋਤਾ ਕਿ ਨਹੀਂ ਲਿਆਂਦਾ, ਜਿਹੇ ਜਿਹਾ ਇਹਨਾਂ ਵੀਰਾਂ ਕੋਲ ਆ ਗਿਆ ਤੇ ਉਵੇਂ ਮੰਡੀ ਤੇ ਆ ਗਿਆ ਤੇ ਉਵੇਂ ਹੁਣ ਤੁਹਾਡੇ ਕੋਲ ਆ ਗਿਆ, ਵੱਡੀ ਗੱਲ ਹਨਾ।
ਹੱਥ ਵੀ ਨਹੀਂ ਲਾਇਆ ਹਜੇ ਨੂੰ।
ਤੇ ਖਰਚਾ ਟਰੈਕਟਰ ਦਾ ਪੂਰਾ ਘੱਟ ਆ। ਤੇ ਇਹਦੀ ਹੁਣ ਡਿਮਾਂਡ ਕਿੰਨੀ ਹੈ ਕੁਲਵੀਰ?
2,90,000 ਹੀ ਕਰ ਦਿੰਦੇ ਚਲ ਆਪਾਂ।
ਠੀਕ ਹੈ, 2,90,000 ਡਿਮਾਂਡ ਆ। ਇਹ ਤਾਂ 93 ਆ, ਪਰ 90 ਡਿਮਾਂਡ ਆ, ਹੁਣ ਆਪਾਂ 90 ਹੀ ਕਰਤੀ, 3000 ਤਾਂ ਪਹਿਲਾਂ ਹੀ ਘੱਟ ਕਰਤਾ।
3000 ਤਾਂ ਪਹਿਲਾਂ ਹੀ ਕਰਤਾ।
ਤੇ ਕਿੰਨੇ ਕੁ ਦਾ ਬਣ ਜੂ ਕੁਲਵੀਰ ਇਹ?
ਸੌਰੀ, 2,70,000 ਦਾ ਰੇਟ ਦੇ ਦਾਂਗੇ
2,70,000 ਦਾ ਟਰੈਕਟਰ ਮਿੱਤਰੋ ਇਹ ਮਿਲ ਜੂ।
ਮੌਕੇ ਤੇ ਮਾਨਤਾਨ ਹੋਰ ਵੀ ਕਰ ਦਾਂਗੇ, ਹੋਰ ਵੀ ਕਰ ਦਾਂਗੇ।
ਠੀਕ ਹੈ, ਮਾਨਤਾਨ ਹੋਰ ਵੀ ਹੋ ਜੂ ਮੌਕੇ ਤੇ ਮਿੱਤਰੋ, ਮਾਨਤਾਨ ਹੋਰ ਵੀ ਹੋ ਜੂ। ਤੇ 3500 ਨੂੰ ਤਾਂ ਹੀ ਦਿਖਾਇਆ, ਬਹੁਤ ਵੀਰ ਵਿੱਚ ਛੋਟੇ ਕਿਸਾਨ ਹੁੰਦੇ ਆ ਜਾਂ ਕਿਸੇ ਨੇ ਟਰਾਲੀਆਂ ਟਰੂਲੀਆਂ ਦਾ ਕੰਮ ਕਰਨਾ ਹੁੰਦਾ ਹਨਾ, ਜਿਵੇਂ ਹਰਿਆਣੇ ਦਾ ਯੂਪੀ ਵਾਲੇ ਵੀਡੀਓ ਦੇਖਦੇ ਆ, ਰਾਜਸਥਾਨ ਵਾਲੇ ਵੀਰ ਹਨਾ।
ਹੁਣ ਇੱਕ ਟਰੈਕਟਰ ਦਿੱਤਾ ਹੀ ਹੈ, ਪਿਛਲੇ ਵਾਰੀ ਆਪਾਂ ਪਾਇਆ ਸੀ 24 ਮਾਡਲ, ਉਹ ਯੂਪੀ ਦੇ ਹੁਣੀ ਲੈ ਕੇ ਗਏ ਆ।
ਹਾਂਜੀ, ਠੀਕ ਹੈ,
24 ਮਾਡਲ ਟਰੈਕਟਰ ਸੀਗਾ, ਪਿਛਲੇ ਵਾਰੀ ਸੌਦਾ ਕਰਦੇ ਸੀ, ਕਿਸੇ ਗੱਲੋਂ ਰਹਿ ਗਿਆ, ਅੱਜ ਵਿਚਾਰੇ ਆਏ ਤੇ ਉਹ ਪੈਸੇ ਦੇ ਕੇ ਟਰੈਕਟਰ ਲੈ ਗਏ।
ਠੀਕ ਹੈ, ਠੀਕ ਹੈ, ਟਰੈਕਟਰ ਲੈ ਗਏ, ਲੋਨ ਲਾਣ ਹੋ ਜਾਂਦਾ ਮਿੱਤਰੋ।
ਹਾਂ,
ਟਰੈਕਟਰ ਜਿਵੇਂ ਕਰੀਏ ਸੋਨਾਲੀਕਾ ਟਰੈਕਟਰ ਆ ਜਿਹੜਾ, ਇੰਜਣ ਤੇ ਗੇਅਰ ਦਾ ਤਾਂ ਇੰਨਾ ਕੁ ਚੰਗਾ ਗਾ, ਜਿਹੜਾ ਵੀਰ ਲਾਇਆ ਜਾਂਦਾ ਐ ਮੰਨ ਕੇ ਚਲੋ ਮਿਸਤਰੀ ਵੀ ਭੁੱਲ ਜਾਂਦਾ। ਤੇ ਵੱਡੀ ਗੱਲ ਇਹ ਆ, ਰਿਪੇਅਰ ਤਾਂ ਕੱਢਦੇ ਹੀ ਨਹੀਂ, ਖਰਚਾ ਤੇਲ ਦਾ ਪੂਰਾ ਘੱਟ ਆ ਤੇ ਕੰਮ ਸਾਰੀ ਦਿੰਦਾ।
ਸਦਾ ਬਹਾਰ ਤੇ ਆਲ ਰਾਊਂਡਰ ਹੈ ਇਹ।
ਸਦਾ ਬਹਾਰ ਤੇ ਆਲ ਰਾਊਂਡਰ ਟਰੈਕਟਰ ਆ ਤੇ
ਜਿਹੜੇ ਕੰਮ 'ਚ ਮਰਜ਼ੀ ਲੈ ਲਓ ਇਹਨੂੰ, ਟਰਾਲੀ ਤੇ ਲਾ ਲਓਗੇ, ਕਿਰਾਏ ਦੇ ਕੰਮ ਤੇ ਵੀ ਕੰਮ ਦੇ ਜੂਗਾ, ਇਹ ਜ਼ਿਮੀਂਦਾਰੇ ਖੇਤੀ 'ਚ ਵੀ ਕੰਮ ਦੇ ਜਾਂਦਾ।
ਠੀਕ ਹੈ, ਠੀਕ ਹੈ,
ਇਹ ਸਾਰੇ ਸਾਰੇ ਕੰਮ ਕਰਦਾ ਹੈ।
ਠੀਕ ਹੈ, ਕੰਮ ਸਾਰੀ ਦਊਗਾ ਇਹ।
ਇਹ ਸਪੈਸ਼ਲ ਨਹੀਂ ਹੈਗਾ ਵੀ ਯਾਰ ਇਹ ਆਪਣੇ ਇਕੱਲੇ ਟਰਾਲੀ ਤੇ ਕੰਮ ਦੇਊਗਾ ਜਾਂ ਖੇਤੀ 'ਚ ਕੰਮ ਦੇਊਗਾ।
ਠੀਕ ਹੈ, ਕੰਮ
ਕਈ ਟਰੈਕਟਰ ਇਹੋ ਜਿਹੇ ਹੁੰਦੇ ਆ, ਉਹ ਇਕੱਲੇ ਖੇਤੀ ਤੇ ਆਧਾਰਿਤ ਹੀ ਹੁੰਦੇ ਆ। ਇਹ ਆਲ ਰਾਊਂਡਰ ਹੈ, ਇਹਨੂੰ ਜਿਹੜੇ ਮਰਜ਼ੀ ਕੰਮ ਤੇ ਲਾਓ, ਖਰਚਾ ਘੱਟ ਹੈ।
ਠੀਕ ਹੈ। ਜਿਵੇਂ ਕਹੀਏ ਕੋਈ ਟਰਾਲੀ ਦੇ ਹੱਕ ਨੂੰ ਚੰਗਾ, ਕੋਈ ਵਹਾਈ ਨੂੰ ਚੰਗਾ, ਇਹ ਸਾਰੇ ਕਾਸੇ ਨੂੰ ਚੰਗਾ।
ਹੁਣ ਜੇ ਕਿਸੇ ਨੇ ਟਰਾਲੀ ਤੇ ਲਾਉਣਾ ਇਹ, ਉਹਦਾ ਖਰਚਾ ਘੱਟ ਪਾਊਗਾ, ਉਹਨੂੰ ਵਧੀਆ ਦਿਹਾੜੀ ਬਚਾਊਗਾ।
ਹਾਂਜੀ, ਠੀਕ ਹੈ,
ਤੇ ਜੇ ਹੁਣ ਮੰਨ ਕੇ ਚਲੋ 10-12 ਕਿੱਲਿਆਂ ਦੀ ਖੇਤੀ ਕਰਨੀ ਹੈ ਤੇ ਡਬਲ ਕਲੱਚ ਟਰੈਕਟਰ ਉਹਨੂੰ ਬਈ ਮਰਦਾ ਹੀ ਨਹੀਂ, ਬਹੁਤ ਵਧੀਆ ਟਰੈਕਟਰ ਹੁੰਦਾ।
ਠੀਕ ਹੈ, ਠੀਕ ਹੈ,
ਕੋਈ ਦਿੱਕਤ, ਖਰਚਾ ਇਹਦਾ ਜਮਾ ਨਾਰਮਲ 4 4.5 ਲੀਟਰ ਤੋਂ ਜਿੰਨਾ ਮਰਜ਼ੀ ਨੂੰ ਔਖਾ ਕਰੀ ਜਾਓ, ਵਾਧਾ ਨਹੀਂ, ਮੰਨੀ ਬਾਤ ਖਾਲੀ ਥੱਲੇ ਰਹੋ।
ਵਾਧਾ ਨਹੀਂ, ਉਦੋਂ ਥੱਲੇ ਹੀ ਰਹੂ ਹੈ। ਕਰ ਦੋ ਮਿੱਤਰੋ ਦੱਬ ਕੇ ਵੀਡੀਓ ਨੂੰ ਸ਼ੇਅਰ ਤੇ ਬਾਈ ਕੁਲਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਲਾਟ ਤੁਹਾਨੂੰ ਦੱਸਤਾ ਵੀ 2 ਨੰਬਰ ਪਲਾਟ ਆ, ਆ ਜਾਓ ਟਰੈਕਟਰ ਲੈ ਜਾਓ। ਟਰੈਕਟਰ ਤੁਹਾਨੂੰ ਤਿੰਨੇ ਦਿਖਾਤੇ ਸੋਨਾਲੀਕਾ 35 ਤੇ ਕਰ ਦੋ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਬਾਈ ਕੁਲਵੀਰ।
ਧੰਨਵਾਦ ਬਾਈ ਤੁਹਾਡਾ ਵੀ।